ਉਹ ਭਾਈ, ਇਹ ਤਾਂ ਹਰਾਸਮੈਂਟ ਕਰਨ ਵਾਲੀਆਂ ਗੱਲਾਂ ਨੇ। ਜੇ ਕੋਈ ਤੁਹਾਡੇ ਕੋਲ ਕੋਈ ਜਾਂ ਮਾੜਾ ਦੇਖ ਲੈ, ਜੇ ਕੋਈ ਤੁਹਾਡੇ ਕੋਲ ਕਾਗਜ਼ ਹੈਗਾ ਉਹ ਲਿਆਓ, ਅਸੀਂ ਬਾਹਰ ਚੱਲ ਜਾਂਦੇ ਆ। ਇਹ ਤਾਂ ਜਲੂਸ ਕੱਢਣ ਵਾਲੇ ਜਾਣ ਕੇ ਵੀ ਹਰਾਸਮੈਂਟ ਹੋਣਗੇ, ਹੋਰ ਕੀ ਹੈ ਭਾਜੀ। ਬੱਚਾ ਭਾਜੀ, ਪਹਿਲਾਂ ਬੱਚਾ ਛੋਟਾ ਲੈ ਕੇ ਮੈਂ ਆਪ ਦੇ ਕੇ ਆਇਆ ਐਮਐਲਏ ਸਾਹਿਬ ਨੂੰ, ਗਿਆਸਪੁਰਾ ਸਾਹਿਬ ਨੂੰ, ਘਰੋਂ ਲੈ ਕੇ ਗਈ ਹੈ। ਜੇ ਦੂਜੇ ਨੂੰ ਮਿਲਣਾ ਤਾਂ ਵੀ ਘਰੇ ਆ ਜਾਵੇ, ਸਾਨੂੰ ਕੀ ਹੈ? ਬੱਚਾ ਮਿਲਣਾ ਮਿਲ ਲਵੇ, ਬੱਚੇ ਨੂੰ ਮਿਲਣ ਨੂੰ ਕੀ ਹੁੰਦਾ? ਬੱਚਾ ਆਪਣਾ ਢਿੱਲੋਂ ਸਾਹਿਬ, ਬੱਚਾ ਜੀਟੀ ਰੋਡ ਤੇ ਥੋੜੀ ਹੈ। ਇੱਥੇ ਤਾਂ ਮੇਰੀ ਇੱਕ ਯੂਨਿਟ ਹੈ, ਮੇਰਾ ਪੈਲ ਹੈ। ਕੱਲ ਨੂੰ ਪੈਲ ਚੱਲ ਜੂ, ਫਿਰ ਖੰਨੇ ਚੱਲ ਜੂ, ਫਿਰ ਮੋਗੇ ਚੱਲ ਜੂਗੀ। ਸਾਡਾ ਹਾਲ
ਹੁਣ ਤੁਹਾਨੂੰ ਮਿਲਣ ਦੀ ਮਤਲਬ ਕੋਸ਼ਿਸ਼ ਕਰਨ ਦੀ ਗੱਲ ਕੀਤੀ ਹੈ, ਗੱਲਬਾਤ ਕਰਨ ਦੀ ਆਪਣੀ ਵਾਈਫ ਨੂੰ?
ਕਿਹਨੂੰ ਭਾਜੀ? ਭਾਜੀ, ਇਹ ਤਾਂ ਮੇਰੇ ਤਾਂ ਚਾਰ ਦਰਖਾਸਤਾਂ ਦੇ ਹੀ ਫਿਰਦੇ ਨੇ। ਉੱਥੇ ਮਿਲਦੇ, ਉੱਥੇ ਆਂਦੇ ਹੈ ਨਹੀਂ ਭਾਜੀ। ਅੱਜ ਨੌਂ ਮਹੀਨੇ ਦਾ ਬੱਚਾ ਲੈ ਕੇ ਬਾਹਰ ਬੈਠੀ ਹੈ, ਜੇ ਬੱਚੇ ਨੂੰ ਕੁਝ ਹੋ ਗਿਆ ਵੀਰੇ ਫਿਰ? ਇੰਨੀ ਗਰਮੀ 'ਚ ਬੱਚੇ ਨੇ ਕਬਜ਼ਾ ਲੈਣਾ? ਤੇ ਕੋ ਕੋਈ ਕਾਗਜ਼ ਹੈਗਾ ਤਾਂ ਦਿਖਾ ਦੇ, ਮੈਂ ਬਾਹਰ ਆ ਜਾਣਾ, ਤੂੰ ਅੰਦਰ ਚੱਲ ਜਾ। ਤੇ ਕੋਈ ਜੀਐਸਟੀ ਨੰਬਰ ਹੈਗਾ ਤਾਂ ਦਿਖਾ ਦੇ। ਇਹ ਗੱਲਾਂ ਕੋਰਟ ਵਾਲੀਆਂ ਨੇ ਵੀਰੇ, ਇਹਨੂੰ ਪਤਾ ਨਹੀਂ।
ਹੁਣ ਉਹਨਾਂ ਨੇ ਬੱਚੇ ਦੀ ਮੰਗ ਕੀਤੀ ਹੈ, ਬਾਕੀ ਹੋਰ ਤਾਂ ਕੋਈ ਨਹੀਂ ਕਿਹਾ।
ਦੂਜਾ ਬੱਚਾ ਨਹੀਂ ਮੈਂ ਦੇਣਾ ਵੀਰੇ। ਹਾਂ, ਦੂਜਾ ਬੱਚਾ ਨਹੀਂ।